ਥਾਣਾ ਸਦਰ ਫਾਜ਼ਿਲਕਾ ਪੁਲਿਸ ਦੇ ਵੱਲੋਂ ਇੱਕ ਔਰਤ ਸਮੇਤ ਤਿੰਨ ਨਸ਼ਾ ਤਸਕਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਹੈ ਅਤੇ ਜਿਸ ਦੇ ਪਾਸੋਂ 2 ਕਿਲੋ ਨਸ਼ੀਲੇ ਪਾਊਡਰ ਬਰਾਮਦ ਕੀਤੇ ਗਏ ਨੇ। ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਗੁਰਮੀਤ ਸਿੰਘ ਨੇ ਦੱਸਿਆ ਕਿ ਏਐਸਆਈ ਮੰਗਲ ਸਿੰਘ ਜਦੋਂ ਪੁਲਿਸ ਪਾਰਟੀ ਸਮੇਤ ਇਲਾਕੇ ਦੇ ਵਿੱਚ ਗਸ਼ਤ ਕਰ ਰਿਹਾ ਸੀ ਅਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਦੇ ਸਬੰਧ ਵਿੱਚ ਜਦ ਉਹ ਥਾਣਾ ਏਰੀਆ ਦੇ ਵਿੱਚ ਮੌਜੂਦ ਸੀ, ਤਾਂ ਉਹਨਾਂ ਪਾਸ ਮੁਖਬਰ ਨੇ ਇਹ ਇਤਲਾਹ ਦਿੱਤੀ ਕਿ ਕ੍ਰਿਸ਼ਨ ਸਿੰਘ ਪੁੱਤਰ ਰੰਗਬੀਰ ਸਿੰਘ, ਸ਼ਿੰਦੋਬਾਈ ਪਤਨੀ ਰੰਗਬੀਰ ਸਿੰਘ ਵਾਸੀਆਨ ਨਵਾਂ ਹਸਤਾ ਥਾਣਾ ਸਦਰ ਫਾਜ਼ਿਲਕਾ ਤੇ ਗੁਰਨਾਮ ਸਿੰਘ ਉਰਫ ਬੱਬੂ ਪੁੱਤਰ ਸ਼ੇਰ ਸਿੰਘ ਵਾਸੀ ਨੂਰ ਸ਼ਾਹ ਉਰਫ ਵੱਲੇ ਸ਼ਾਹ ਉਤਾੜ ਨਸ਼ੀਲਾ ਪਾਊਡਰ ਤੇ ਨਸ਼ੀਲੀਆਂ ਗੋਲੀਆਂ ਵੇਚਣ ਦੇ ਆਦੀ ਹਨ। ਜੇਕਰ ਇਹਨਾਂ ਤੇ ਰੇਡ ਕੀਤੀ ਜਾਵੇ ਤਾਂ ਨਸ਼ੀਲੇ ਪਦਾਰਥਾਂ ਸਮੇਤ ਇਹ ਕਾਬੂ ਆ ਸਕਦੇ ਨੇ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹਨਾਂ ਦੇ ਕੋਲੋਂ ਕਰੀਬ 2 ਕਿਲੋ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਹੈ। ਪਤਾ ਲੱਗਿਆ ਹੈ ਕਿ ਕ੍ਰਿਸ਼ਨ ਸਿੰਘ ਅਤੇ ਗੁਰਨਾਮ ਸਿੰਘ ਮੌਕੇ ਤੇ ਭੱਜਣ ਨੂੰ ਤੇ ਕਾਮਯਾਬ ਹੋ ਗਏ, ਜਦਕਿ ਔਰਤ ਨੂੰ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੱਗੇ ਦੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਕੱਲ੍ਹ ਫਾਜ਼ਿਲਕਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਹਾਸਲ ਹੋਈ। ਕੋਈ ਹਿਊਮਨ ਇੰਟ ਤੇ ਕੋਈ ਆਪਰੇਸ਼ਨ ਕੀਤਾ ਸੀਗਾ, ਜਿਹਦੇ ਵਿੱਚ ਛਿੰਦੋ ਬਾਈ ਜਿਹੜੀ ਨਵਾਂ ਹਸਤਾ ਦੀ ਰਹਿਣ ਵਾਲੀ ਹੈ, ਉਹਦੇ ਕੋਲੋਂ 2 ਕਿਲੋ ਜਿਹੜਾ ਇੰਟੌਕਸੀਕੈਂਟ ਪਾਊਡਰ ਜਿਹੜਾ ਉਹ ਮਿਲਿਆ। ਜਦੋਂ ਉਹਦੇ ਉੱਤੋਂ ਵੈਰੀਫਿਕੇਸ਼ਨ ਕੀਤਾ, ਪੁੱਛਗਿੱਛ ਕੀਤੀ ਤੇ ਇਹ ਜਿਹੜਾ ਪਾਊਡਰ ਸੀਗਾ, ਇਹ ਗੁਰਨਾਮ ਸਿੰਘ ਹੈ ਜਿਹੜਾ ਕਿ ਨੂਰ ਸ਼ਾਹ ਉਰਫ ਵੱਲੇ ਸ਼ਾਹ ਉਤਾੜ ਇੱਥੇ ਦਾ ਰਹਿਣ ਵਾਲਾ, ਇਹ ਇਹਦੇ ਮੁੰਡੇ ਨੂੰ, ਇਹ ਦੋਨਾਂ ਨੂੰ ਦੇ ਕੇ ਗਿਆ ਸੀਗਾ। ਸੋ ਅਸੀਂ ਇਹਦੇ ਵਿੱਚ ਜਿਹੜਾ ਹੁਣ FIR ਦਰਜ ਕਰਕੇ ਤੇ ਇਹ ਸ਼ਿੰਦੋ ਬਾਈ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੀ ਇਹਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਹੋਰ backward linkage, forward linkage ਉਹ ਟਰੇਸ ਕਰਾਂਗੇ। ਉਮੀਦ ਹੈ ਕਿ ਇਹਦੇ ਵਿੱਚ ਜਿਹੜੀਆਂ ਹੋਰ ਜਿਹੜੀ ਆਪਣੀ ਸਕਸੈਸ ਹੋਏਗੀ। ਇਹਦੇ ਨਾਲ ਹੀ ਜਿਹੜਾ ਇੱਕ ਆਪਾਂ ਨੇ 20 ਤਰੀਕ ਨੂੰ ਇੱਕ ਮੁਕੱਦਮਾ ਦਰਜ ਕੀਤਾ ਸੀਗਾ SHO ਸਦਰ ਫਾਜ਼ਿਲਕਾ ਨੇ, ਇਹ ਕੁਲਵਿੰਦਰ ਸਿੰਘ ਦੇ ਖਿਲਾਫ ਸੀਗਾ, ਜਿਹਦੇ ਵਿੱਚ ਕਰੀਬ ਆਪਾਂ ਨੂੰ ਉਸ ਦਿਨ ਦੋ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਸੀਗੇ। ਜਦੋਂ ਉਹਨਾਂ ਦੀ ਆਪਾਂ ਉਹਦੇ ਤੋਂ ਇੰਟਰੋਗੇਸ਼ਨ, ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਹੋਰ ਸਾਥੀਆਂ ਵੱਲ ਵੀ ਜਿੱਦਾਂ ਸਾਡੀ ਇਨਵੈਸਟੀਗੇਸ਼ਨ ਵਧੀ, ਤਾਂ ਕੱਲ੍ਹ ਇਹਨਾਂ ਵੱਲੋਂ ਜਿਹੜੇ ਕਰੀਬ 10 ਮੋਟਰਸਾਈਕਲ ਜਿਹੜੇ ਇਹਦੇ ਵਿੱਚ ਹੋਰ ਬਰਾਮਦ ਕੀਤੇ ਗਏ। ਸੋ ਇਹ ਜਿਹੜਾ ਕੁਲਵਿੰਦਰ ਹੈ, ਇਹਦੇ ਵਿੱਚ ਜਿਹੜਾ ਇਹਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਨੇ ਚੋਰੀਆਂ ਦੇ, ਜਿਹੜਾ ਬਲਵੀਰ ਹੈ ਇਹਦੇ ਖਿਲਾਫ ਵੀ ਚੋਰੀਆਂ ਦੇ ਮੁਕੱਦਮੇ ਦਰਜ ਨੇ। ਸੋ ਇਸ ਕੇਸ ਵਿੱਚ ਜਿਹੜੇ ਸਾਡੇ ਹੁਣ ਦੋ ਜਿਹੜੇ ਗ੍ਰਿਫਤਾਰ ਜਿਹੜੇ ਹੋਏ ਨੇ, ਹੁਣ ਸਾਡੇ ਵੱਲੋਂ ਇਹਨਾਂ ਦੀ ਜਿਹੜੀ ਫਰਦਰ ਜਿਹੜੀ ਇੰਟਰੋਗੇਸ਼ਨ ਕੀਤੀ ਜਾ ਰਹੀ ਜਿਹੜੀ, ਉਹਦੇ ਵਿੱਚ ਆਸ ਹੈ ਕਿ ਜਿਹੜਾ ਹੋਰ ਵੀ ਜਿੱਥੇ ਕੋਈ ਇਹਨਾਂ ਨੇ ਚੋਰੀਆਂ ਕੀਤੀਆਂ, ਅਸੀਂ ਇਹਨਾਂ ਕੋਲ ਰਿਕਵਰੀਆਂ ਇਫੈਕਟ ਕਰਾਂਗੇ।